ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਜੋ ਸਾਡਾ ਅੱਜ ਦਾ ਵਿਸ਼ਾ ਹੈ ਉਹ ਬਹੁਤ ਹੀ ਖਾਸ ਹੈ। ਅੱਜ ਅਸੀਂ ਆਪ ਜੀ ਲਈ ਇੱਕ ਬਹੁਤ ਹੀ ਖਾਸ ਅਮਲ ਲੈ ਕੇ ਆਏ ਹਾਂ। ਇਹ ਅਮਲ ਉਹਨਾਂ ਸੰਗਤਾਂ ਲਈ ਬੇਹੱਦ ਖਾਸ ਹੈ ਜੋ ਪੀਰਾਂ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ ਤੇ ਜੋ ਚਾਹੁੰਦੇ ਨੇ ਕਿ ਉਹਨਾਂ ਦਾ ਰੂਹਾਨੀਅਤ ਵਿੱਚ ਇੱਕ ਉੱਚਾ ਮੁਕਾਮ ਹੋਵੇ ਅਤੇ ਉਹ ਦੁਖੀ ਲੋਕਾਂ ਦੀ ਮਦਦ ਕਰ ਸਕਣ। ਅੱਜ ਦਾ ਇਹ ਅਮਲ ਬਾਬਾ ਫਰੀਦ ਜੀ ਨਾਲ ਮੁਲਾਕਾਤ ਦਾ ਅਮਲ ਹੈ। ਬਾਬਾ ਫਰੀਦ ਜੀ, ਜਿਨ੍ਹਾਂ ਨੂੰ ਗੰਜ ਸ਼ੱਕਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਬਾਬਾ ਫਰੀਦ ਜੀ ਜੋ ਪੰਜਾਂ ਪੀਰਾਂ ਚੋਂ ਇੱਕ ਹਨ, ਉਹਨਾਂ ਦੇ ਦਰਸ਼ਨ ਕਰਨ ਲਈ ਇੱਕ ਬਹੁਤ ਹੀ ਸ਼ਕਤੀਸ਼ਾਲੀ ਤੇ ਕਾਰਗਰ ਅਮਲ ਹੈ। ਬਜਾਏ ਥਾਂ ਥਾਂ ਪਖੰਡੀ ਬਾਬਿਆਂ ਦੇ ਦਰਾਂ ਤੇ ਮੱਥੇ ਰਗੜਨ ਨਾਲੋਂ ਚੰਗਾ ਹੈ ਜੇ ਤੁਹਾਡੇ ਮਨ ਅੰਦਰ ਪੀਰਾਂ ਨੂੰ ਮਿਲਣ ਦੀ ਭਾਵਨਾ ਹੈ, ਪੀਰਾਂ ਨਾਲ ਪ੍ਰੇਮ ਹੈ, ਤਾਂ ਇਹ ਅਮਲ ਇੱਕ ਵਾਰ ਜ਼ਰੂਰ ਕਰੋ ਤੇ ਵੇਖੋ ਤੁਹਾਨੂੰ ਬਾਬਾ ਫਰੀਦ ਜੀ ਦੇ ਦਰਸ਼ਨ ਵੀ ਹੋਣਗੇ ਤੇ ਤੁਹਾਡੇ ਸਾਰੇ ਦੁੱਖ ਤਕਲੀਫਾਂ ਵੀ ਕੱਟੀਆਂ ਜਾਣਗੀਆਂ। ਇਸ ਅਮਲ ਨੂੰ ਕਰਨ ਨਾਲ ਪੀਰ ਜੀ ਤੁਹਾਨੂੰ ਪ੍ਰਤੱਖ ਵੀ ਦਰਸ਼ਨ ਦੇ ਸਕਦੇ ਨੇ ਅਤੇ ਸੁਪਨੇ ਵਿੱਚ ਆ ਕੇ ਵੀ। ਇਹ ਅਮਲ ਇੱਕ ਤੋਹਫਾ ਹੈ, ਇਹ ਸੌ ਪਰਸੈਂਟ ਕੰਮ ਕਰੇਗਾ ਹੀ ਕਰੇਗਾ। ਮੈਂ ਇਹ ਅਮਲ ਤੁਹਾਨੂੰ ਤੋਹਫਾ ਸਮਝ ਕੇ ਹੀ ਦੇ ਰਿਹਾ ਹਾਂ। ਇਹ ਅਮਲ ਸੂਰਹ ਇਖਲਾਸ ਦਾ ਅਮਲ ਹੈ। ਇਸ ਅਮਲ ਦੀ ਵਿਧੀ ਚੰਗੀ ਤਰ੍ਹਾਂ ਨਾਲ ਸੁਣ ਲਵੋ, ਇਹ ਬਾਕਮਾਲ ਤੇ ਬਿਨਾਂ ਸ਼ੱਕ ਦੇ ਕੰਮ ਕਰਨ ਵਾਲਾ ਅਮਲ ਹੈ। ਹੁਣ ਅਮਲ ਦੀ ਵਿਧੀ ਵੱਲ ਆਉਂਦੇ ਹਾਂ। ਇਸ ਅਮਲ ਦੀ ਵਿਧੀ ਨੂੰ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਵੋ। ਹੁਣ ਵਿਧੀ ਸੁਣ ਲਵੋ। ਪੜ੍ਹਨੀ ਸਿਰਫ ਸੂਰਹ ਇਖਲਾਸ ਹੀ ਹੈ। ਸੂਰਹ ਇਖਲਾਸ ਜੋ ਤੁਹਾਨੂੰ ਸਕਰੀਨ ਤੇ ਲਿਖੀ ਹੋਈ ਦਿਖ ਰਹੀ ਹੈ, ਸਵਾ ਲੱਖ ਵਾਰੀ ਸੂਰਹ ਇਖਲਾਸ ਨੂੰ ਪੜ੍ਹਨਾ ਹੈ ਹਜ਼ਰਤ ਬਾਬਾ ਫਰੀਦ ਜੀ ਦੇ ਦਰਸ਼ਨਾਂ ਲਈ, ਉਹਨਾਂ ਨੂੰ ਸਵਾਬ ਦੇਣ ਲਈ। ਸੂਰਹ ਇਖਲਾਸ ਜਿੰਨੀ ਵੀ ਰੋਜ਼ ਪੜ੍ਹੀ ਜਾਵੇ, ਉਸ ਦਾ ਰੋਜ਼ਾਨਾ ਬਾਬਾ ਫਰੀਦ ਜੀ ਨੂੰ ਸਵਾਬ ਦੇ ਦੇਣਾ ਹੈ, ਭਾਵ ਉਹ ਸਾਰੀ ਬਾਬਾ ਫਰੀਦ ਜੀ ਨੂੰ ਭੇਟ ਕਰ ਦੇਣੀ ਹੈ। ਮਨ ਵਿੱਚ ਇਹ ਸੰਕਲਪ ਕਰਨਾ ਹੈ ਕਿ ਮੈਂ ਜੋ ਵੀ ਸੂਰਹ ਇਖਲਾਸ ਅੱਜ ਪੜ੍ਹੀ ਹੈ, ਇਸ ਨੂੰ ਪੜ੍ਹਨ ਦਾ ਜੋ ਵੀ ਸਵਾਬ ਮੈਨੂੰ ਮਿਲੇਗਾ, ਉਹ ਸਾਰਾ ਮੈਂ ਆਪਣੀ ਤਰਫੋਂ ਬਾਬਾ ਫਰੀਦ ਜੀ ਦੀ ਪਾਕ ਰੂਹ ਨੂੰ ਦੇ ਰਿਹਾ ਹਾਂ। ਦੂਜਾ ਕੰਮ ਇਹ ਕਰਨਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਛਿਆਹਠ ਵਾਰ ਫਿਰ ਤੋਂ ਸੂਰਹ ਇਖਲਾਸ ਪੜ੍ਹਨੀ ਹੈ। ਸੱਜੇ ਹੱਥ ਦੀ ਜੋ ਪਹਿਲੀ ਉਂਗਲੀ, ਜਿਸ ਨੂੰ ਸ਼ਹਾਦਤ ਦੀ ਉਂਗਲੀ ਕਹਿੰਦੇ ਨੇ, ਉਸ ਉਂਗਲੀ ਨਾਲ ਤੁਸੀਂ ਇਹ ਕੰਮ ਕਰਨਾ ਹੈ ਕਿ ਤੁਸੀਂ ਕਲਪਨਾ ਕਰਨੀ ਹੈ ਕਿ ਬਾਬਾ ਫਰੀਦ ਜੀ ਦੀ ਮਜ਼ਾਰ ਦੇ ਸੀਨੇ ਉੱਪਰ ਇਹ ਉਂਗਲੀ ਰੱਖ ਕੇ ਮੈਂ ਇਹ ਅਮਲ ਪੜ੍ਹ ਰਿਹਾ ਹਾਂ। ਛਿਆਹਠ ਵਾਰ ਪੜ੍ਹ ਕੇ ਇਹ ਸੋਚਦੇ ਹੋਏ ਕਿ ਬਾਬਾ ਫਰੀਦ ਜੀ ਤੁਹਾਡੇ ਬਿਲਕੁਲ ਸਾਹਮਣੇ ਬੈਠੇ ਹੋਏ ਨੇ ਤੇ ਸਲਾਮ ਅਰਜ਼ ਕਰਨੀ ਹੈ, ਅਸਲਾਮ ਵਾਲੇਕੁਮ ਕਹਿਣਾ ਹੈ ਤੇ ਉਹਨਾਂ ਦਾ ਨਾਂ ਲੈਣਾ ਹੈ, ਜਿਵੇਂ ਅਸਲਾਮ ਵਾਲੇਕੁਮ ਯਾ ਫਰੀਦ। ਬਸ ਇਸ ਤੋਂ ਅੱਗੇ ਕੁਝ ਨਹੀਂ ਬੋਲਣਾ। ਛਿਆਹਠ ਵਾਰ ਸੂਰਹ ਇਖਲਾਸ ਪੜ੍ਹ ਕੇ ਤੇ ਸਲਾਮ ਆਖ ਕੇ ਤੁਸੀਂ ਚੁੱਪਚਾਪ ਸੌਂ ਜਾਣਾ ਹੈ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਜੋ ਸਵਾ ਲੱਖ ਸੂਰਹ ਇਖਲਾਸ ਦਾ ਜਾਪ ਕਰਨਾ ਹੈ, ਉਹ ਕੋਸ਼ਿਸ਼ ਕਰਕੇ ਗਿਆਰਾਂ ਦਿਨਾਂ 'ਚ, ਇੱਕੀ ਦਿਨਾਂ 'ਚ ਜਾਂ ਇਕਤਾਲੀ ਦਿਨਾਂ 'ਚ ਪੂਰਾ ਕਰ ਲਵੋ।
ਉਨੇ ਦਿਨ ਨਾਲ ਨਾਲ ਇਹ ਰਾਤ ਨੂੰ ਛਿਆਹਠ ਵਾਰ ਪੜ੍ਹਨ ਦਾ ਅਮਲ ਵੀ ਨਾਲ ਨਾਲ ਕਰਨਾ ਹੈ। ਇਹ ਅਮਲ ਤੁਹਾਨੂੰ ਨਾਕਾਮੀ ਨਹੀਂ ਦੇਵੇਗਾ। ਹਰ ਹਾਲ ਵਿੱਚ ਬਾਬਾ ਫਰੀਦ ਜੀ ਨਾਲ ਤੁਹਾਡੀ ਮੁਲਾਕਾਤ ਹੋਵੇਗੀ ਹੀ ਹੋਵੇਗੀ। ਸਵਾ ਲੱਖ ਸੂਰਹ ਇਖਲਾਸ ਪੜ੍ਹਨੀ ਹੈ ਬਾਬਾ ਫਰੀਦ ਜੀ ਦੇ ਸਦਕੇ ਲਈ, ਉਹਨਾਂ ਨੂੰ ਸਵਾਬ ਦੇਣ ਲਈ। ਛਿਆਹਠ ਵਾਰ ਰਾਤ ਨੂੰ ਪੜ੍ਹਨੀ ਹੈ ਤੇ ਸਲਾਮ ਬੁਲਾ ਕੇ ਸੌਂ ਜਾਣਾ ਹੈ। ਸਵਾ ਕਿਲੋ ਸ਼ੱਕਰ ਜਦ ਇਹ ਅਮਲ ਸ਼ੁਰੂ ਕਰਨਾ ਹੈ ਤਾਂ ਬਾਬਾ ਫਰੀਦ ਜੀ ਦੇ ਨਾਂ ਤੇ ਬੱਚਿਆਂ ਵਿੱਚ ਵੰਡ ਦੇਣੀ ਹੈ ਇਸ ਅਮਲ ਦੀ ਨੀਅਤ ਨਾਲ, ਤੇ ਫਿਰ ਅਮਲ ਕਾਮਯਾਬ ਹੋਵੇਗਾ। ਸੋ ਸੰਗਤ ਜੀ, ਇਹ ਅਮਲ ਉਹਨਾਂ ਲਈ ਸੀ ਜੋ ਬਾਬਾ ਫਰੀਦ ਜੀ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਸੋ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।